ਸਿੱਖੀ ਦੇ ਮਾਰਗ ਤੇ ਚੱਲਣ ਵਾਲੇ ਬਹੁਤ ਸਾਰੇ ਸਾਧਕ ਸਿਮਰਨ ਅਤੇ ਜਾਪ ਦੌਰਾਨ ਡੂੰਘੇ ਪਲਾਂ ਦਾ ਅਨੁਭਵ ਕਰਦੇ ਹਨ। ਕਈ ਵਾਰ ਵਾਹਿਗੁਰੂ ਜਾਪ ਦੇ ਡੂੰਘੇ ਧਿਆਨ ਦੌਰਾਨ ਇੱਕ ਸਰੀਰਕ ਸੰਵੇਦਨਾ, ਜਿਵੇਂ ਕਿ ਅਚਾਨਕ ਝਟਕਾ ਜਾਂ ਕੰਬਣੀ, ਆ ਸਕਦੀ ਹੈ। ਇਹ ਅਨੁਭਵ ਅਕਸਰ ਸੰਗਤ ਵਿੱਚ ਸਵਾਲ ਅਤੇ ਉਤਸੁਕਤਾ ਪੈਦਾ ਕਰਦਾ ਹੈ। ਇਹ ਵਰਤਾਰਾ ਅਸਧਾਰਨ ਨਹੀਂ ਹੈ ਅਤੇ ਸਾਡੀ ਪਰੰਪਰਾ ਦੇ ਅੰਦਰ ਮਹੱਤਵਪੂਰਨ ਅਧਿਆਤਮਿਕ ਅਰਥ ਰੱਖਦਾ ਹੈ। ਇਹ ਵਿਅਕਤੀਗਤ ਆਤਮਾ ਅਤੇ ਬ੍ਰਹਮ ਵਿਚਕਾਰ ਬਣ ਰਹੇ ਸ਼ਕਤੀਸ਼ਾਲੀ ਸੰਬੰਧ ਦਾ ਪ੍ਰਮਾਣ ਹੈ। ਆਓ ਇਕੱਠੇ ਇਸ ਪਵਿੱਤਰ ਅਨੁਭਵ ਦੀ ਪੜਚੋਲ ਕਰੀਏ। ਸਿਮਰਨ, ਪਰਮਾਤਮਾ ਦੇ ਨਾਮ ਦੀ ਯਾਦ, ਸਾਡੇ ਅਧਿਆਤਮਿਕ ਅਭਿਆਸ ਦਾ ਆਧਾਰ ਹੈ। ਇਹ ਸਾਡੇ ਅੰਦਰ ਅਤੇ ਆਲੇ ਦੁਆਲੇ ਬ੍ਰਹਮ ਮੌਜੂਦਗੀ ਨਾਲ ਜੁੜਨ ਦੀ ਇੱਕ ਡੂੰਘੀ ਯਾਤਰਾ ਹੈ। ਨਿਰੰਤਰ ਜਾਪ ਦੁਆਰਾ ਅਸੀਂ ਆਪਣੀ ਚੇਤਨਾ ਨੂੰ ਸਿਰਜਣਹਾਰ ਨਾਲ ਅਭੇਦ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਅਭਿਆਸ ਸਿਰਫ ਇੱਕ ਧੁਨੀ ਦੁਹਰਾਓ ਨਹੀਂ ਹੈ, ਇਹ ਇੱਕ ਡੂੰਘੀ ਧਿਆਨ ਦੀ ਅਵਸਥਾ ਹੈ। ਇਸ ਵਿੱਚ ਮਨ, ਦਿਲ ਅਤੇ ਆਤਮਾ ਨੂੰ ਨਾਮ ਤੇ ਕੇਂਦਰਿਤ ਕਰਨਾ ਸ਼ਾਮਲ ਹੈ, ਇਸ ਦੇ ਵਾਈਬ੍ਰੇਸ਼ਨਾਂ ਨੂੰ ਸਾਡੇ ਪੂਰੇ ਜੀਵ ਵਿੱਚ ਪ੍ਰਵੇਸ਼ ਕਰਨ ਦੇਣਾ। ਉਦੇਸ਼ ਭੌਤਿਕ ਤੋਂ ਪਾਰ ਜਾਣਾ ਅਤੇ ਅਧਿਆਤਮਿਕ ਸਾਂਝ ਦੀ ਅਵਸਥਾ ਵਿੱਚ ਦਾਖਲ ਹੋਣਾ ਹੈ। ਜਦੋਂ ਅਸੀਂ ਡੂੰਘੇ ਸਿਮਰਨ ਵਿੱਚ ਰੁੱਝ ਜਾਂਦੇ ਹਾਂ, ਤਾਂ ਸਾਡਾ ਭੌਤਿਕ ਸਰੀਰ, ਮਨ ਅਤੇ ਆਤਮਾ ਇਕਸਾਰ ਹੋਣ ਲੱਗਦੇ ਹਨ। ਵਾਹਿਗੁਰੂ ਦਾ ਵਾਰ-ਵਾਰ ਜਾਪ ਕਰਨ ਨਾਲ ਇੱਕ ਸ਼ਕਤੀਸ਼ਾਲੀ ਅਧਿਆਤਮਿਕ ਕੰਪਨ ਪੈਦਾ ਹੁੰਦਾ ਹੈ। ਇਹ ਊਰਜਾ ਕਈ ਵਾਰ ਅਣਇੱਛਤ ਸਰੀਰਕ ਹਰਕਤਾਂ ਜਾਂ ਸੰਵੇਦਨਾਵਾਂ ਦੇ ਰੂਪ ਵਿੱਚ ਪ੍ਰਗਟ ਹੋ ਸਕਦੀ ਹੈ। ਇਹਨਾਂ ਝਟਕਿਆਂ ਜਾਂ ਕੰਬਣਾਂ ਨੂੰ ਅਕਸਰ ਅਧਿਆਤਮਿਕ ਊਰਜਾ ਦੇ ਪ੍ਰਵਾਹ ਪ੍ਰਤੀ ਸਰੀਰ ਦੀ ਪ੍ਰਤੀਕਿਰਿਆ ਵਜੋਂ ਸਮਝਿਆ ਜਾਂਦਾ ਹੈ। ਇਹ ਇੱਕ ਸਫਾਈ ਪ੍ਰਕਿਰਿਆ ਨੂੰ ਦਰਸਾਉਂਦਾ ਹੈ, ਜਿੱਥੇ ਸੁਸਤ ਊਰਜਾਵਾਂ ਜਾਗਦੀਆਂ ਹਨ ਅਤੇ ਅਸ਼ੁੱਧੀਆਂ ਛੱਡੀਆਂ ਜਾਂਦੀਆਂ ਹਨ। ਭੌਤਿਕ ਰੂਪ ਇਸ ਵਿੱਚੋਂ ਵਹਿ ਰਹੇ ਤੀਬਰ ਅਧਿਆਤਮਿਕ ਕਰੰਟ ਪ੍ਰਤੀ ਪ੍ਰਤੀਕਿਰਿਆ ਕਰਦਾ ਹੈ। ਬਹੁਤ ਸਾਰੀਆਂ ਅਧਿਆਤਮਿਕ ਪਰੰਪਰਾਵਾਂ ਅਜਿਹੇ ਭੌਤਿਕ ਪ੍ਰਗਟਾਵੇ ਨੂੰ ਜਾਗਰਤੀ ਦੇ ਸੰਕੇਤਾਂ ਵਜੋਂ ਸਵੀਕਾਰ ਕਰਦੀਆਂ ਹਨ। ਸਿੱਖੀ ਵਿੱਚ ਇਸ ਨੂੰ ਆਤਮਾ ਦੀ ਤਾਂਘ ਅਤੇ ਸਰੀਰ ਦੀ ਸ਼ੁੱਧਤਾ ਵਜੋਂ ਦੇਖਿਆ ਜਾ ਸਕਦਾ ਹੈ। ਇਹ ਦਰਸਾਉਂਦਾ ਹੈ ਕਿ ਨਾਮ ਸੱਚਮੁੱਚ ਤੁਹਾਡੇ ਅੰਦਰ ਗੂੰਜ ਰਿਹਾ ਹੈ, ਤੁਹਾਡੇ ਜੀਵਨ ਦੇ ਸਭ ਤੋਂ ਡੂੰਘੇ ਹਿੱਸਿਆਂ ਨੂੰ ਛੂਹ ਰਿਹਾ ਹੈ। ਇਹ ਅਨੁਭਵ ਤੁਹਾਡੀ ਅਧਿਆਤਮਿਕ ਤਰੱਕੀ ਦਾ ਇੱਕ ਸ਼ਕਤੀਸ਼ਾਲੀ ਪੁਸ਼ਟੀਕਰਨ ਹੋ ਸਕਦਾ ਹੈ। ਇਹ ਸੁਝਾਅ ਦਿੰਦਾ ਹੈ ਕਿ ਤੁਹਾਡਾ ਧਿਆਨ ਡੂੰਘਾ ਹੋ ਰਿਹਾ ਹੈ ਅਤੇ ਬ੍ਰਹਮ ਨਾਲ ਤੁਹਾਡਾ ਸੰਬੰਧ ਮਜ਼ਬੂਤ ਹੋ ਰਿਹਾ ਹੈ। ਇਹਨਾਂ ਸੰਵੇਦਨਾਵਾਂ ਤੋਂ ਘਬਰਾਓ ਨਾ, ਸਗੋਂ ਇਹਨਾਂ ਨੂੰ ਆਪਣੀ ਯਾਤਰਾ ਦੇ ਹਿੱਸੇ ਵਜੋਂ ਅਪਣਾਓ।
ਜੇਕਰ ਤੁਹਾਨੂੰ ਸਿਮਰਨ ਦੌਰਾਨ ਇਹ ਝਟਕੇ ਮਹਿਸੂਸ ਹੁੰਦੇ ਹਨ, ਤਾਂ ਯਾਦ ਰੱਖੋ ਕਿ ਤੁਸੀਂ ਨਾਮ ਤੇ ਕੇਂਦਰਿਤ ਰਹੋ। ਸਰੀਰਕ ਸੰਵੇਦਨਾ ਨੂੰ ਵਾਹਿਗੁਰੂ ਨਾਲ ਜੁੜਨ ਦੇ ਆਪਣੇ ਮੁੱਖ ਉਦੇਸ਼ ਤੋਂ ਭਟਕਣ ਨਾ ਦਿਓ। ਅਟੁੱਟ ਸ਼ਰਧਾ ਅਤੇ ਨਿਮਰਤਾ ਨਾਲ ਆਪਣਾ ਜਾਪ ਜਾਰੀ ਰੱਖੋ। ਇਹ ਹਰਕਤਾਂ ਸਿਮਰਨ ਦਾ ਟੀਚਾ ਨਹੀਂ ਹਨ, ਸਗੋਂ ਡੂੰਘੇ ਧਿਆਨ ਦਾ ਇੱਕ ਸੰਭਾਵੀ ਉਪਉਤਪਾਦ ਹਨ। ਅਸਲ ਉਦੇਸ਼ ਪਿਆਰ, ਸ਼ਾਂਤੀ ਅਤੇ ਬ੍ਰਹਮ ਪ੍ਰਤੀ ਨਿਰੰਤਰ ਜਾਗਰੂਕਤਾ ਪੈਦਾ ਕਰਨਾ ਹੈ। ਆਪਣਾ ਧਿਆਨ ਅਧਿਆਤਮਿਕ ਤੱਤ ਤੇ ਰੱਖੋ, ਨਾ ਕਿ ਸਰੀਰਕ ਪ੍ਰਤੀਕਿਰਿਆ ਤੇ। ਸਿਮਰਨ ਦਾ ਰਸਤਾ ਹਰੇਕ ਵਿਅਕਤੀ ਲਈ ਵਿਲੱਖਣ ਹੁੰਦਾ ਹੈ। ਕੁਝ ਇਹਨਾਂ ਸੰਵੇਦਨਾਵਾਂ ਦਾ ਅਨੁਭਵ ਕਰ ਸਕਦੇ ਹਨ, ਜਦੋਂ ਕਿ ਕੁਝ ਨਹੀਂ, ਫਿਰ ਵੀ ਦੋਵੇਂ ਡੂੰਘਾ ਅਧਿਆਤਮਿਕ ਵਿਕਾਸ ਪ੍ਰਾਪਤ ਕਰ ਸਕਦੇ ਹਨ। ਅਸਲ ਵਿੱਚ ਮਾਇਨੇ ਰੱਖਣ ਵਾਲੀ ਗੱਲ ਹੈ ਤੁਹਾਡੇ ਦਿਲ ਦੀ ਇਮਾਨਦਾਰੀ ਅਤੇ ਤੁਹਾਡੇ ਅਭਿਆਸ ਦੀ ਇਕਸਾਰਤਾ। ਇਹਨਾਂ ਅਨੁਭਵਾਂ ਨੂੰ ਵਾਹਿਗੁਰੂ ਪ੍ਰਤੀ ਤੁਹਾਡੀ ਨਿਹਚਾ ਅਤੇ ਵਚਨਬੱਧਤਾ ਨੂੰ ਹੋਰ ਡੂੰਘਾ ਕਰਨ ਦਿਓ। ਗੁਰੂ ਦੀ ਬੁੱਧੀ ਵਿੱਚ ਭਰੋਸਾ ਰੱਖੋ ਅਤੇ ਖੁੱਲ੍ਹੇ ਦਿਲ ਅਤੇ ਦਿਮਾਗ ਨਾਲ ਆਪਣੀ ਯਾਤਰਾ ਜਾਰੀ ਰੱਖੋ। ਤੁਹਾਡਾ ਸਿਮਰਨ ਤੁਹਾਨੂੰ ਹਮੇਸ਼ਾ ਬ੍ਰਹਮ ਪ੍ਰਕਾਸ਼ ਦੇ ਨੇੜੇ ਲਿਆਵੇ।